ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਮੇਨ ਇਸ ਦਾ ਮੁੱਖ ਕਾਰਨ ਕੀ ਹੈ ਅੱਜ?
ਬਿੱਲ 2025 ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਆ ਰਿਹਾ, ਉਹਦੇ 'ਚ ਸਾਰੀ ਬਿਜਲੀ ਪ੍ਰਾਈਵੇਟ ਕਰ ਰਹੇ। ਇਹ ਉਹਦੇ ਵਿਰੋਧ ਦੇ ਵਿੱਚ ਧਰਨਾ ਲਾਇਆ ਵੀ ਜਿਹੜੀ ਬਿਜਲੀ ਆ ਉਹ ਪ੍ਰਾਈਵੇਟ ਨਾ ਕੀਤੀ ਜਾਵੇ, ਉਹ ਸਰਕਾਰੀ ਦੇਵੇ। ਬਿਜਲੀ ਦੇ ਵਿੱਚ ਤਿੰਨ ਤਰ੍ਹਾਂ ਦੇ ਆ, ਇੱਕ ਵੰਡ ਪ੍ਰਣਾਲੀ ਆ, ਇੱਕ ਬਿੱਲ ਜਿਹੜੇ ਰੇਟ ਤੈਅ ਕਰਦੇ ਆ ਰੈਗੂਲੇਟਰੀ ਕਮੇਟੀ ਉਹ ਆ, ਇੱਕ ਪੈਦਾਵਾਰ ਆ। ਪੈਦਾਵਾਰ ਪਹਿਲਾਂ ਹੀ ਪ੍ਰਾਈਵੇਟ ਕੋਲੇ ਆ, ਉੱਥੋਂ ਸਰਕਾਰ ਮੁੱਲ ਲੈ ਕੇ ਸਾਨੂੰ ਦਿੰਦੀ ਆ। ਪਰ ਹੁਣ ਇਹ ਦੋਨੇ ਚੀਜ਼ਾਂ ਜਿਹੜੀਆਂ ਵੰਡ ਪ੍ਰਣਾਲੀ 'ਚ ਵੀ ਇਹ ਵੀ ਸਰਕਾਰ ਪ੍ਰਾਈਵੇਟ ਨੂੰ ਦੇ ਰਹੀ ਹੈ। ਚਿੱਪ ਵਾਲੇ ਮੀਟਰ ਲੱਗੇ ਨੇ, ਚਿੱਪ ਵਾਲੇ ਮੀਟਰਾਂ ਦਾ ਕੀ ਆ, ਅਨਪੜ੍ਹ ਲੋਕ ਨੇ, ਬਹੁਤੇ ਪੜ੍ਹੇ ਲਿਖੇ ਨਹੀਂ ਗੇ, ਬਿੱਲ ਦਾ ਪਤਾ ਨਹੀਂ ਲੱਗ ਰਿਹਾ। ਇਸ ਕਰਕੇ ਲੋਕ ਇੱਥੇ ਖੱਜਲ ਖੁਆਰ ਹੁੰਦੇ ਫਿਰ ਰਹੇ ਨੇ, ਮਹੀਨੇ 'ਚ ਤਿੰਨ ਤਿੰਨ ਵਾਰੀ ਬਿੱਲ ਆ ਰਿਹਾ।
ਬਿਲਕੁਲ। ਆ ਕਿਵੇਂ ਵੇਖਦੇ ਹੋ, ਜਿੱਥੇ ਪਹਿਲਾਂ 2 ਮਹੀਨੇ ਬਾਅਦ ਬਿੱਲ ਆਉਂਦਾ ਸੀਗਾ, ਉਸ ਤੋਂ ਬਾਅਦ 10 ਕੁ ਦਿਨ ਮਿਲਦਾ ਹੁੰਦਾ ਸੀ ਬਿੱਲ ਭਰਨ ਵਾਸਤੇ, ਪਰ ਜੇਕਰ ਆ ਚਿੱਪ ਵਾਲੇ ਮੀਟਰ ਲੱਗਦੇ ਨੇ ਤਾਂ ਔਨ the spot ਜਿਹੜੇ ਨੇ ਰਿਚਾਰਜ ਕਰਨਾ ਪਏਗਾ, ਫੇਰ ਜਾ ਕੇ ਬਿਜਲੀ ਚੱਲੇਗੀ।
ਜਦੋਂ ਜਿੰਨਾ ਜਿੰਨਾ ਰੀਚਾਰਜ ਕਰੋਗੇ ਉਨਾ ਹੀ ਇਹਦਾ ਬਿੱਲ ਆ, ਉਨਾ ਚਿਰ ਚਲਾਓਗੇ, ਬਾਅਦ ਚ ਬੰਦ।
ਫਿਰ ਆਹ 600 ਯੂਨਿਟ ਵਾਲਾ ਸਿਸਟਮ ਕਿਵੇਂ ਦੇਖਾਂਗੇ ਜੀ ਫਿਰ?
ਇਹ ਤੇ ਸਰਕਾਰ ਦੇਖੇ ਨਾ, ਜਿਹੜੇ ਝੂਠੇ ਵਾਅਦੇ ਲੋਕਾਂ ਨਾਲ ਕਰਦੇ ਆ। ਇਹ ਤੇ ਸਰਕਾਰ ਇੱਥੇ ਤੇ ਘੰਟੇ ਘੰਟੇ ਦਾ ਬਿੱਲ ਹੋਣਾ, ਅੱਧੇ ਅੱਧੇ ਘੰਟੇ ਦਾ ਬਿੱਲ ਹੋਣਾ, ਤੇ 600 ਯੂਨਿਟ ਕਿੱਥੇ ਹੋਣੀ?
ਲੋਕਾਂ ਦਾ ਹਜ਼ਾਰ ਹਜ਼ਾਰ ਯੂਨਿਟ ਦਾ ਬਿੱਲ ਆ ਰਿਹਾ, ਜਿੱਥੇ ਪਹਿਲਾਂ 200-250 ਯੂਨਿਟ ਦਾ ਬਿੱਲ ਆਉਂਦਾ।
ਬਿਲਕੁਲ ਬਿਲਕੁਲ, ਲੋਕਾਂ ਨੂੰ ਲੁੱਟਣ ਦਾ ਬੜਾ ਵਧੀਆ ਜੁਗਾੜ ਕੀਤਾ ਸਰਕਾਰ ਨੇ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਪ੍ਰੈਸ ਸਾਡੀ ਗੱਲ ਆ ਜਿਹੜੀ ਉੱਪਰ ਪਹੁੰਚਾਉਂਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਗੁਰਚਰਨ ਸਿੰਘ ਹਵਾਸ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ। ਅੱਜ ਜਿਹੜਾ ਇਹ ਐਕਸੀਅਨ ਦਫ਼ਤਰ ਕਾਕੋਵਾਲ ਰੋਡ ਲੁਧਿਆਣੇ ਤੇ ਧਰਨਾ ਚੱਲ ਰਿਹਾ, ਇਹ ਜੋ ਕੇਂਦਰ ਸਰਕਾਰ ਬਿਜਲੀ ਬਿੱਲ 2025 ਲਾਗੂ ਕਰਨਾ ਚਾਹੁੰਦੀ ਆ, ਅਗਲੇ ਸੈਸ਼ਨ ਦੇ ਵਿੱਚ ਉਹਨਾਂ ਨੇ ਉਹ ਪਾਸ ਕਰ ਦੇਣਾ, ਇਹ ਲੋਕਾਂ ਦਾ, ਪੰਜਾਬ ਵਾਸੀਆਂ ਦਾ ਬਹੁਤ ਵੱਡਾ ਧੱਕਾ ਹੋ ਜਾਣਾ। ਇਹ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦਾ ਮਸਲਾ। ਪੂਰੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਮੀਟਰ ਲੱਗਿਆ ਹੋਇਆ, ਕਿਉਂਕਿ ਜਦੋਂ ਚਿੱਪ ਵਾਲੇ ਮੀਟਰ ਲੱਗ ਗਏ, ਉਹਦੇ ਲਈ ਆਪਾਂ ਨੂੰ ਜਿਵੇਂ ਮੋਬਾਈਲ ਰੀਚਾਰਜ ਕਰਾਉਂਦੇ ਆ, ਉਸ ਤਰ੍ਹਾਂ ਰੀਚਾਰਜ ਕਰਾਉਣੇ ਪੈਣਗੇ। ਮੋਬਾਈਲ ਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਦਿਨ ਰਹਿ ਗਏ, ਇਹਨਾਂ ਨੇ ਇਹਦੇ ਵਿੱਚ ਕੋਈ ਪਤਾ ਨਹੀਂ ਲੱਗਦਾ। ਇੱਥੇ ਧਰਨੇ ਦੇ ਵਿੱਚ ਹੀ ਕਾਫੀ ਲੋਕ ਇੱਥੇ ਆਏ ਨੇ, ਸਾਡਾ 10,000 ਬਿੱਲ ਆ ਗਿਆ ਜੀ, ਸਾਡਾ 11,000 ਆ ਗਿਆ। ਬਿਜਲੀ ਦਫ਼ਤਰ ਵਾਲੇ ਉਹਦੇ ਬਾਰੇ ਕੋਈ ਜਵਾਬ ਨਹੀਂ ਉਹਨਾਂ ਦਾ। ਇਸੇ ਤਰੀਕੇ ਨਾਲ ਜਿਵੇਂ ਦੂਜੀ ਸਟੇਟਾਂ ਦੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਸ਼ਾਮ ਨੂੰ 1000 ਰੁਪਈਆ ਪਾਇਆ ਹੁੰਦਾ ਮੋਬਾਈਲ ਦੇ ਵਿੱਚ ਬਿਜਲੀ ਚਾਰਜ ਕਰਨ ਦੇ ਲਈ, ਤਾਂ ਸਵੇਰ ਨੂੰ ਜਦੋਂ ਪੱਖੇ ਚਲਾਉਂਦੇ ਨੇ, 10 ਮਿੰਟ ਪੱਖੇ ਚੱਲ ਕੇ ਬੰਦ ਹੋ ਜਾਂਦੇ ਨੇ, ਕਿਉਂਕਿ ਉਹ ਕਹਿੰਦੇ ਜੀ ਤੁਹਾਡਾ ਮੁੱਕ ਗਿਆ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਇਸ ਲਈ ਸਾਡੀ ਸਮੁੱਚੇ ਪੰਜਾਬ ਵਾਸੀਆਂ ਨੂੰ, ਦੁਕਾਨਦਾਰ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਅਪੀਲ ਆ ਵੀ ਤਕੜੇ ਹੋ ਜਾਓ। ਅੱਜ ਤਾਂ ਇੱਕ ਸੰਕੇਤਕ ਧਰਨਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇੱਕ ਵੱਡਾ ਧਰਨਾ ਚਲਾਇਆ ਜਾਊਗਾ, ਤਾਂ ਕਿ ਜੋ ਕੇਂਦਰ ਸਰਕਾਰ ਜਿਹੜਾ ਬਿਜਲੀ ਬਿੱਲ ਲਾਗੂ ਕਰਨ ਜਾ ਰਹੀ ਆ, ਉਹਨੂੰ ਪੰਜਾਬ ਸਰਕਾਰ ਦੀ ਇਨਵੋਲਵ ਆ, ਪੰਜਾਬ ਸਰਕਾਰ ਉਹਨੂੰ ਲਾਗੂ ਕਰ ਰਹੀ ਆ ਤੇ ਉਹ ਪਾਸ ਕਰ ਰਹੀ ਆ। ਅਸੀਂ ਹਰਗਿਜ਼ ਵੀ ਇਹਨੂੰ ਪਾਸ ਨਹੀਂ ਕਰਨ ਦੇਵਾਂਗੇ।
ਪਰ ਪਹਿਲਾ ਬਿੱਲ ਆਇਆ ਸੀ 290 ਯੂਨਿਟਾਂ ਦਾ, ਉਦੋਂ ਫ੍ਰੀ ਸੀਗਾ, 00 ਆਈ ਆ। ਹੁਣ ਦੂਜਾ ਬਿੱਲ ਆਇਆ ਜੀ 367 ਯੂਨਿਟਾਂ ਦਾ, ਠੀਕ ਆ, ਇਹ ਬਿੱਲ ਆਇਆ 2916 ਰੁਪਏ।
ਕਿੰਨੇ ਮਹੀਨੇ ਦਾ ਜਾਂ
30 ਦਿਨਾਂ ਦਾ। ਕਹਿੰਦੇ 300 ਯੂਨਿਟ ਫ੍ਰੀ ਆ, ਫਿਰ 67 ਯੂਨਿਟ ਦਾ ਬਿੱਲ ਆਉਣਾ ਚਾਹੀਦਾ ਸੀਗਾ ਨਾ ਜੀ।
600 ਯੂਨਿਟ ਫ੍ਰੀ ਹੈਗੀ ਆ, 300 ਯੂਨਿਟ ਇੱਕ
ਜੀ, ਇੱਕ ਮਹੀਨੇ ਦੀ 10 ਯੂਨਿਟਾਂ ਰੋਜ਼ ਦੀਆਂ। ਠੀਕ ਹੈ ਜੀ, ਜੇ ਉਹ 10 ਯੂਨਿਟਾਂ ਲਾ ਕੇ ਚੱਲੀਏ, 367 ਯੂਨਿਟਾਂ ਦਾ ਜੇ ਖਪਤ ਹੋਈ ਆ, ਫਿਰ 67 ਯੂਨਿਟਾਂ ਦਾ ਬਿੱਲ ਆਉਣਾ ਚਾਹੀਦਾ ਨਹੀਂ? ਫਿਰ ਇਹ 367 ਦਾ ਕਿਉਂ ਭੇਜ ਰਹੇ ਆ? ਆ ਦੇਖੋ, 2916 ਰੁਪਏ ਆਇਆ।
ਮਤਲਬ ਤੁਹਾਡੇ ਕਹਿਣ ਦੇ ਹਿਸਾਬ ਨਾਲ ਇਹ ਜਿਹੜੀ ਗੜਬੜੀ ਕੀਤੀ ਗਈ ਹੈ।
ਸਰ, ਖਤਮ ਹੋਈ ਨਹੀਂ, 300 ਯੂਨਿਟ ਹੋਣੀ ਨਹੀਂ। ਜਿਹੜਾ ਜਦੋਂ ਚਿੱਪ ਵਾਲਾ ਮੀਟਰ ਲੱਗ ਗਿਆ, ਨਾ ਤਾਂ ਉੱਥੇ ਕਿਸੇ ਰੀਡਿੰਗ ਵਾਲੇ ਨੇ ਜਾਣਾ, ਨਾ ਕਿਸੇ ਨੇ ਬਿੱਲ ਵਾਲੇ ਨੇ ਜਾਣਾ, ਨਾ ਕਿਸੇ ਨੇ ਮੀਟਰ ਦੇਖਣਾ। ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਸਾਡੀ ਖਪਤ ਇੰਨੀ ਹੋਈ ਕਿ ਨਹੀਂ ਹੋਈ, ਕਿਉਂਕਿ ਮੀਟਰ ਤੇ ਬਾਹਰ ਲੱਗਿਆ ਹੋਇਆ ਨਾ।
ਕਹਿਣ ਦਾ ਮਤਲਬ ਮੋਬਾਈਲ ਸਿਸਟਮ ਹੋਇਆ।
ਹਾਂਜੀ।
ਮੋਬਾਈਲ ਦਾ?
ਹਾਂ, ਮੋਬਾਈਲ ਸਿਸਟਮ ਆਈ ਹੈ, ਮੋਬਾਈਲ 'ਚ ਆਇਆ ਹੋਇਆ ਬਿੱਲ। ਦੱਸੋ, 300 ਯੂਨਿਟ ਫ੍ਰੀ ਰਹੀ ਕਿੱਥੇ?
ਮਤਲਬ ਜਿੰਨਾ ਤੁਸੀਂ ਰੀਚਾਰਜ ਕਰੋ, ਉਹਨਾਂ ਵਰਤੋਗੇ।
ਰੀਚਾਰਜ ਤੇ ਸਰ ਚਲੋ ਹੱਲੇ ਲਾਗੂ ਨਹੀਂ ਹੋਇਆ, ਹੱਲੇ ਤੇ ਗਵਰਨਮੈਂਟ ਦੇ ਅੰਡਰ 'ਚ ਹੀ ਆ, ਲੇਕਿਨ ਜਦ 300 ਯੂਨਿਟ ਵੀ ਖਪਤ ਖਤਮ ਹੋ ਗਈ, ਠੀਕ ਆ, ਆਉਣ ਵਾਲੇ ਟਾਈਮ 'ਚ ਤਾਂ ਫਿਰ ਉਹੀ ਗੱਲ ਵੀ ਰੀਚਾਰਜ ਹੋ ਗਿਆ।
ਤੁਸੀਂ ਇਹਦੇ ਵਿਰੋਧ 'ਚ ਹੋ?
ਹਰ ਬੱਚਾ ਬੱਚਾ ਵਿਰੋਧ ਤੇ ਹੋਊਗਾ ਜੀ।
ਮੀਟਰ ਲੱਗਣੇ ਚਾਹੀਦੇ।
ਮੰਨ ਲਓ ਆਪਾਂ ਕੋਈ ਵੀ ਸਰਕਾਰ ਆਂਦੀ, ਅਗਲੇ ਕਹਿੰਦੇ 300 ਯੂਨਿਟ ਫ੍ਰੀ ਆ, ਆ ਦਿਖਾ।
ਅੱਜ ਭਾਰਤੀ ਮਜ਼ਦੂਰ ਕਿਸਾਨ ਯੂਨੀਅਨ ਵੱਲੋਂ ਅੱਜ ਧਰਨਾ ਲਾਇਆ ਕਾਕੋਵਾਲ ਰੋਡ ਬਿਜਲੀ ਘਰ ਦੇ ਮੂਹਰੇ, ਔਰ ਅੱਜ ਧਰਨੇ ਦੀ ਸਾਡੀ ਜਿਹੜੀ ਮੰਗ ਹੈਗੀ ਆ ਪ੍ਰਾਈਵੇਟ ਕਰਨ ਦੀ, ਚਿੱਪ ਵਾਲੇ ਮੀਟਰ ਲਾਉਣ ਦੀ, ਔਰ ਇਹਨੂੰ ਅਸੀਂ ਕਹਿੰਦੇ ਵੀ ਖਤਮ ਕਰਨਾ ਇਹਨੂੰ। 2025 ਦਾ ਜਿਹੜਾ ਐਕਟ ਨਵਾਂ ਸੈਂਟਰ ਸਰਕਾਰ ਲੈ ਕੇ ਆਈ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹ ਮੰਗ ਪੱਤਰ ਐਕਸੀਅਨ ਸਾਹਿਬ ਨੂੰ ਦੇਵਾਂਗੇ ਅਸੀਂ।
ਕਿੰਨੇ ਤੋਂ ਕਿੰਨੇ ਦਾ ਧਰਨਾ ਜਾਰੀ ਹੋਊਗਾ?
ਅੱਜ 11 ਤੋਂ ਲੈ ਕੇ ਅਸੀਂ 2 ਵਜੇ ਤੱਕ ਕਰਾਂਗੇ। ਜੇਕਰ ਨਹੀਂ ਸਾਡੀ ਸੁਣਵਾਈ ਹੁੰਦੀ ਤੇ ਅਸੀਂ ਪੂਰੇ ਪੰਜਾਬ ਵੱਲੋਂ ਫਿਰ ਪਟਿਆਲੇ ਵਿੱਚ ਜਿਹੜਾ ਇਹਨਾਂ ਦਾ ਹੈੱਡ ਆਫਿਸ ਆ, ਅਸੀਂ ਉੱਥੇ ਪੱਕੇ ਤੌਰ ਦੇ ਉੱਤੇ ਧਰਨਾ ਲਾਵਾਂਗੇ।
ਇਹ ਧਰਨਾ ਅੱਜ ਲਾਇਆ ਜਿਹੜਾ ਸਰਕਾਰ ਵੱਲੋਂ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਦੇਖੋ, ਪਹਿਲਾਂ ਵਾਲੇ ਮੀਟਰ ਜਿਹੜੇ ਘੁੰਮਦੇ ਹੁੰਦੇ ਸੀ, ਉਹ 200 ਯੂਨਿਟ ਜੇ ਮਹੀਨੇ ਦੀ ਕੱਢਦੇ ਸੀ ਨਾ, ਇਹਨਾਂ ਨੇ ਨੰਬਰਾਂ ਵਾਲੇ ਲਾਤੇ, ਉਹ 300 ਯੂਨਿਟ ਕੱਢਣ ਲੱਗ ਗਏ। ਇਹ ਹੁਣ ਚਿੱਪ ਵਾਲੇ ਆ ਗਏ। ਪਹਿਲੀ ਗੱਲ, 200 ਯੂਨਿਟ ਵਾਲੀ ਇਹਨੇ 400 ਕੱਢਣੀ ਆ, 300 ਮਾਫੀ ਵਾਲੀ ਸਕੀਮ ਵਿੱਚ ਗਈ। ਫਿਰ ਇਹਦੇ ਮੋਬਾਈਲ ਦੇ ਵਿੱਚ ਪੈਸੇ ਪਾਓ ਤੇ ਬਿੱਲ ਦਿਓ। ਜੇ ਪੈਸੇ ਖਤਮ ਹੋ ਗਏ, ਚਾਹੇ ਅੱਧੀ ਰਾਤ ਹੋ ਜਾਣ, ਬਿਜਲੀ ਬੰਦ ਆ। ਹੁਣ ਕਿਸੇ ਬੰਦੇ ਕੋਲੇ 1000 2000 ਬਿੱਲ ਆ ਗਿਆ 3500, ਅਗਲੇ ਕੋਲੇ ਨਹੀਂ ਹੈਗਾ। ਅੱਗੇ 7 ਦਿਨਾਂ ਬਾਅਦ, 10 ਦਿਨਾਂ ਬਾਅਦ, ਅਗਲੇ ਮਹੀਨੇ ਵੀ ਤਾਰ ਦਿੰਦੇ ਸੀ ਜੁਰਮਾਨਾ ਦੇ ਕੇ। ਹੁਣ ਤਾਂ ਨਾਲੇ ਬਿਜਲੀ ਬੰਦ ਹੋ ਜਾਣੀ ਆ, ਫਿਰ ਉੱਤੇ ਗਰੀਬ ਬੰਦਾ ਕਰੂਗਾ ਕੀ ਫਿਰ ਉਹਦੇ ਵਿੱਚ? ਇਹ ਠੱਗਾ ਠੋਰੀ ਹੈ ਇੱਕ। ਸਰਕਾਰ ਆਪਾਂ ਬਣਾਉਂਦੇ ਆ 600 ਯੂਨਿਟ ਮਾਫੀ ਦੀ ਦਾ ਬੋਲ ਕੇ ਵੋਟਾਂ ਲਈਆਂ, 600 ਯੂਨਿਟਾਂ ਮਾਫ, ਜਿਹੜੇ ਪੈਸੇ ਦੇ ਕੇ ਉਹਦੇ ਚ ਮੋਬਾਈਲ ਦੇ ਵਿੱਚ ਪੈਸੇ ਪਾ ਕੇ ਰੀਚਾਰਜ ਕਰਾ ਕੇ ਬਿਜਲੀ ਚਲਾਉਣੀ ਆ, ਫਿਰ 600 ਯੂਨਿਟ ਵਾਲੀ ਸਕੀਮ ਕਿੱਥੇ ਗਈ? ਲੋਕਾਂ ਕੋਲੇ ਪੈਸਾ ਕਿੱਥੋਂ ਆ ਵੀ ਉਸੇ ਟਾਈਮ ਇਹਦਾ ਦਾ ਰੀਚਾਰਜ ਕਰਾ ਲਿਆ ਕਰਨ?
ਠੀਕ ਹੈ ਨਾ? ਮੋਬਾਈਲ ਤਾਂ ਇਹ ਆ, ਮੋਬਾਈਲ ਬੰਦੇ ਕੋਲੇ ਪੈਸਾ ਨਹੀਂ, ਮੋਬਾਈਲ ਬੰਦਾ ਕਹਿੰਦਾ 7 ਦਿਨ ਬੰਦ ਰਹਿਣ ਦੇ, ਜਦੋਂ ਪੈਸੇ ਆਣਗੇ ਰੀਚਾਰਜ ਕਰਾ ਲਾਂਗੇ, ਯਾਰ ਰਹਿਣ ਦਿਓ। ਪਰ ਇਹ ਬਿਜਲੀ ਤੋਂ ਬਗੈਰ ਤਾਂ ਸਰਨਾ ਨਹੀਂ ਹੈਗਾ। ਸਹੀ ਆ ਨਾ? ਇਵੇਂ ਹੁੰਦਾ ਨਾ, ਆਪਣੇ ਵੀ ਪੈਸੇ ਖਤਮ ਹੋ ਜਾਂਦੇ, ਆਪਾਂ 2-4 ਦਿਨ ਕਈ ਵਾਰੀ ਕੋਈ ਬੰਦਾ ਫੋਨ ਕਰਦਾ, ਯਾਰ ਤੇਰਾ ਫੋਨ ਨਹੀਂ ਲੱਗਦਾ, ਆਪਾਂ ਕਹਿੰਦੇ ਯਾਰ ਰੀਚਾਰਜ ਕਰਾਉਣ ਵਾਲਾ ਹੋ ਜਾਂਦਾ ਨਾ। ਬਿਜਲੀ ਤੋਂ ਬਗੈਰ ਕਿਵੇਂ ਸਰੂਗਾ? ਦੇਖੋ, ਇਹ ਮਾਰੂ ਨੀਤੀ ਆ, ਸਰਕਾਰ ਪੂੰਜੀਪਤੀਆਂ ਨਾਲ ਰਲੀ ਹੋਈ ਆ। ਇਹ ਜਿਹੜੇ ਚਿੱਪ ਵਾਲੇ ਮੀਟਰ ਲਾਏ ਆ, ਅਸੀਂ ਇਹਨਾਂ ਦਾ ਵਿਰੋਧ ਕਰਦੇ ਆ, ਇਹ ਨਹੀਂ ਲੱਗਣ ਦੇਣੇ। ਸਰਕਾਰ ਨੂੰ ਚੇਤਾਵਨੀ ਆ, ਬੇਨਤੀ ਤਾਂ ਅਸੀਂ ਕਰਦੇ ਹੀ ਨਹੀਂ ਯਾਰ, ਬੇਨਤੀ ਤਾਂ ਉਹਦੇ ਅੱਗੇ ਕਰੀਏ ਜਿਹੜਾ ਤੋਂ ਸੁਣੇ, ਜਿਹਨੇ ਵੋਟਾਂ ਲੈ ਕੇ ਬਣਨਾ ਹੋਵੇ। ਈਵੀਐਮ ਮਸ਼ੀਨ ਦੇ ਰਾਹੀਂ ਵੋਟਾਂ ਜਿੱਤੀਆਂ ਜਾਂਦੀਆਂ ਚੋਣਾਂ, ਫਿਰ ਨਾ ਕਿ ਬੇਨਤੀ ਕਾਹਦੀ ਕਰੀਏ?
ਕਈਆਂ ਦੇ ਮੀਟਰ ਲੱਗੇ ਹੋਏ ਆ, ਇੱਕ ਇੱਕ ਮਹੀਨੇ ਦੇ 367 ਯੂਨਿਟ ਆਈਆਂ।
ਹਾਂ।
ਇੱਕ ਮਹੀਨੇ ਦੇ 67 ਯੂਨਿਟ ਆਏ, 367।
ਉਹ ਇੱਕ ਮਹੀਨੇ 'ਚ ਦੋ ਵਾਰੀ ਵੀ ਬਿੱਲ ਆ ਰਿਹਾ ਆ, ਇੱਥੇ ਕਰ ਰਿਹਾ, ਕਹਿੰਦਾ ਇੱਕ ਮਹੀਨੇ 'ਚ ਤਿੰਨ ਵਾਰੀ ਬਿੱਲ ਆ ਗਿਆ। ਉਹ ਯਾਰ ਇਹ ਤਾਂ ਠੱਗਾ ਠੋਰੀ ਆ।
ਕਿਸ ਤਰ੍ਹਾਂ ਕਰੋ ਗਰੀਬ ਬੰਦਾ ਗੁਜ਼ਾਰਾ ਕਿੱਦਾਂ ਕਰੂਗਾ?
ਦੇਖੋ, ਜਨਤਾ ਦਾ ਫਿਰ ਬੰਗਲਾਦੇਸ਼ ਦੀ ਤਰ੍ਹਾਂ ਉੱਠੂਗੀ, ਸ਼੍ਰੀਲੰਕਾ ਦੀ ਤਰ੍ਹਾਂ ਪਾਰਲੀਮੈਂਟ 'ਚ ਜਾ ਵੜੂਗੀ, ਫਿਰ ਡੰਡੇ ਲੈ ਕੇ ਵੀ ਜਹਾਜ਼ ਲੈ ਕੇ ਉੱਡਣਗੇ, ਫਿਰ ਇਹੀ ਕੰਮ ਹੋਣਾ ਫਿਰ ਤਾਂ। ਇਹ ਇਹਨਾਂ ਨੂੰ ਦੂਜੀਆਂ ਸਟੇਟਾਂ ਨਾ ਸਮਝੇ, ਪੰਜਾਬ ਆ। ਇੱਕ ਦਿਨ ਅਸੀਂ ਜਥੇਬੰਦੀਆਂ ਨਾਲ, ਸਰਕਾਰ ਪਿੱਛੇ ਹਟ ਜੂ, ਠੀਕ ਆ, ਸਾਰੇ ਜਥੇਬੰਦੀਆਂ ਇਕੱਠੀਆਂ ਕਰਾਂਗੇ, ਡੋਡੂ ਵਾਲਾ ਟੋਲ ਪਲਾਜ਼ਾ ਫ੍ਰੀ ਕਰਕੇ ਅਸੀਂ ਬਹਿ ਜਾਣਾ। ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਂਦੇ, ਅਸੀਂ ਉੱਠਣਾ ਨਹੀਂ। ਇਹ ਵਧਣਾ ਕੰਮ, ਇਹ ਘਟਣਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਰਿੰਦਰ ਕੌਰ।
ਜਿਹੜਾ ਅੱਜ ਧਰਨਾ ਲੱਗਿਆ, ਕੀ ਵਜ੍ਹਾ ਸੀ?
ਅੱਜ ਜਿਹੜਾ ਧਰਨਾ ਲੱਗਿਆ, ਇਹ ਜਿਹੜੇ ਚਿੱਪ ਵਾਲੇ ਮੀਟਰ ਲਗਾ ਰਹੇ ਆ, ਬਿਜਲੀ ਨੂੰ ਨਿੱਜੀ ਹੱਥਾਂ ਦੇ ਵਿੱਚ ਦੇ ਰਹੇ ਆ, ਪ੍ਰਾਈਵੇਟ ਕਰ ਰਹੇ ਆ, ਉਹਦੇ ਖਿਲਾਫ ਲਗਾ ਰਹੇ ਆ।
ਤੇ ਜਿਹੜੇ ਕਹਿੰਦੇ ਵੀ ਇਹ ਜਿਹੜਾ ਮੀਟਰ ਆ, ਉਹ ਚਿੱਪ ਵਾਲੇ ਮੀਟਰ ਆ ਰਹੇ ਆ ਤੇ ਕਈਆਂ ਦੇ ਬਿੱਲ ਵੀ ਆਏ ਆ ਦੋ ਦੋ ਮਹੀਨਿਆਂ ਦੇ, ਇੱਕ ਇੱਕ ਮਹੀਨੇ ਦੇ ਦੋ ਵਾਰ ਬਿੱਲ ਆ ਰਹੇ ਆ, ਕੀ ਵਜ੍ਹਾ ਹੋ ਸਕਦੀ ਹੈ?
ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਇਹਦਾ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ, ਕਿਉਂਕਿ ਜ਼ਿਆਦਾ ਇਹੋ ਜਿਹੇ ਲੋਕ ਨੇ ਜਿਹੜੇ ਹੈਂਡ ਟੂ ਮਾਊਥ, ਉਹੀ ਕਮਾਉਣਾ ਤੇ ਉਹੀ ਖਾਣਾ ਹੈ। ਪਰ ਜੇ ਇਹ ਬਿੱਲ ਲੱਗ ਗਏ, ਇਹਦੇ ਵਿੱਚ ਐਦਾਂ ਕਰਦੇ ਕਿ ਕਈ ਵਾਰ ਦੋ ਦੋ ਮਹੀਨਿਆਂ ਦਾ ਬਿੱਲ ਹੋ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ, ਬੰਦਾ ਨਹੀਂ ਦੇ ਸਕਦਾ, ਚਲੋ 4 ਮਹੀਨਿਆਂ ਬਾਅਦ ਦੇ ਦਿੰਦਾ, 6 ਮਹੀਨਿਆਂ ਬਾਅਦ ਵੀ ਦੇ ਦਿੰਦਾ। ਪਰ ਜਿਹੜੇ ਚਿੱਪ ਵਾਲੇ ਮੀਟਰ ਆ, ਜੇ ਰਾਤ ਨੂੰ 12 ਵਜੇ ਇਹਦੇ ਵਿੱਚ ਖਤਮ ਹੋ ਜਾਂਦਾ ਰਿਚਾਰਜ, ਤੇ ਆਪਣੇ ਬੱਚੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋਏਗੀ। ਔਰ ਦੂਸਰੇ ਨੰਬਰ ਤੇ ਦੇਖੋ, 2002 ਦੇ ਵਿੱਚ ਜਦੋਂ ਇਹ ਬਿਜਲੀ ਦਾ ਨਿਰਮਾਣ ਪੰਜਾਬ ਸਰਕਾਰ ਸੀ, ਉਸ ਵੇਲੇ ਜਿੰਨਾ ਵੀ ਨਿਰਮਾਣ ਤੇ ਖਰਚਾ ਆਉਂਦਾ ਸੀ, ਉਹਦੇ ਵਿੱਚੋਂ ਕੁਝ ਕੁ ਪਰਸੈਂਟ ਆਪਾਂ ਪਬਲਿਕ ਨੂੰ ਪੇ ਕਰਨਾ ਪੈਂਦਾ ਸੀ। ਤੇ ਹੌਲੀ ਹੌਲੀ ਜਦੋਂ ਇਹ 2010-12 ਦੇ ਵਿੱਚ ਪ੍ਰਾਈਵੇਟ ਕਰ ਦਿੱਤਾ ਤੇ ਆਪਣੇ ਲੋਕ ਨਹੀਂ ਬੋਲੇ। ਦੇਖੋ, 2 ਰੁਪਏ ਯੂਨਿਟ ਤੋਂ ਲੈ ਕੇ 10 ਰੁਪਏ ਯੂਨਿਟ ਤੱਕ ਆ ਗਈ ਤੇ ਹੁਣ 2025 ਦੇ ਵਿੱਚ ਇੱਕ ਹੋਰ ਬਿੱਲ ਪਾਸ ਹੋਇਆ, ਜਿਹਦੇ ਵਿੱਚ ਕਿ ਇਹ ਚਿੱਪ ਵਾਲੇ ਮੀਟਰ ਲਾਉਣਾ ਤੇ ਬਿਜਲੀ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ, ਇਹ ਸਾਨੂੰ ਮਨਜ਼ੂਰ ਨਹੀਂ ਹੈ। ਇਕੱਲਾ ਚਿੱਪ ਦਾ ਹੀ ਸਵਾਲ ਨਹੀਂ ਹੈ, ਸਵਾਲ ਇਹ ਹੈ ਕਿ ਜਦੋਂ ਇਹਨੂੰ ਪ੍ਰਾਈਵੇਟ ਕਰ ਦੇਣਾ ਤੇ ਉਹ ਆਪਣੀ ਮਨਮਰਜ਼ੀ ਦੀ ਜਿਹੜੀਆਂ ਯੂਨਿਟਾਂ ਪਬਲਿਕ ਨੂੰ ਦੇਣਗੇ, ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਵੇਗੀ। ਸੋ ਅਸੀਂ ਇਹ ਧਰਨਾ ਉਸ ਵਾਸਤੇ ਲਗਾਇਆ ਔਰ ਮੈਂ ਚਾਹੁੰਦੀ ਹਾਂ ਕਿ ਹਰ ਇੱਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਨੂੰ ਇਸ ਧਰਨੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੀ ਬਿਜਲੀ ਜਾਂ ਇਹ ਮੀਟਰ ਦੀ ਰੋਕਥਾਮ ਇਕੱਲੇ ਕਿਸਾਨ ਪਰਿਵਾਰਾਂ ਲਈ ਨਹੀਂ ਹੈ, ਹਰ ਇੱਕ ਨਿੱਜੀ ਵਰਗ ਲਈ, ਹਰ ਇੱਕ ਗਰੀਬ ਵਰਗ ਵਾਸਤੇ ਇਹ ਬਹੁਤ ਜ਼ਰੂਰੀ ਹੈ।